ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ ਚੈੱਕ ਕਰੋ ਆਪਣਾ ਜਰਮਨ ਸ਼ੈਫਰਡ। ਇਹਦਾ ਨਾਂ ਵੀ ਆਪਾਂ ਬਈ ਜਰਮਨ ਹੀ ਰੱਖਿਆ ਹੋਇਆ ਹੈਗਾ। ਤੇ ਇਹਦੀ ਏਜ ਹਜੇ ਹੈਗੀ ਆ ਥੋੜ੍ਹੀ, ਤੇ ਇਹਦੀ ਏਜ ਹਜੇ ਆਈਡੀਆ ਤੁਸੀਂ ਲਾ ਲਓ ਵੀ ਸਾਲ ਤੋਂ ਘੱਟ ਹੈ ਮੰਨ ਲਓ। ਹਜੇ ਇਹਦੀ ਏਜ ਹੈਗੀ 8 ਕੁ ਮਹੀਨਿਆਂ ਦੀ, ਬਸ 8 ਕੁ ਮਹੀਨਿਆਂ ਦੀ ਇਹਦੀ ਏਜ ਹੈਗੀ। ਤੇ ਮੇਲ ਹੈਗਾ ਇਹ। ਆਪਾਂ ਇੱਕ ਤੁਹਾਨੂੰ ਫੀਮੇਲ ਚੈੱਕ ਕਰਾਉਣੇ ਆ ਜੋ। ਆਹ ਦੇਖੋ, ਇਹ ਆਪਣੇ ਤਾਏ ਕੇ ਚਾਚੇ ਕੇ ਕੋਲੇ ਹੈ। ਇਹ ਫੀਮੇਲ ਆ। ਇਹ ਤੋਂ ਡਰਦਾ ਇਹ। ਆ ਜਾ, ਆ ਜਾ, ਆ ਜਾ। ਡਰਦਾ ਵੀ ਨਹੀਂ ਵੈਸੇ, ਲੱਛਣ ਕਰਦਾ ਹੈਗਾ। ਕਿਉਂ ਇਹ ਦੇਖੋ, ਐਂ ਮੀਟ ਕਰਦੇ ਆ ਇਹ। ਇਹਨਾਂ ਦੋਨਾਂ ਦੀ ਮੀਟਿੰਗ ਕਰਾਉਣੀ ਹੈਗੀ। ਉਹ ਥੋੜ੍ਹੀ ਜਿਹੀ ਘੱਟ ਪਿਓਰ ਹੈਗੀ, ਪਰ ਕੋਈ ਚੱਕਰ ਨਹੀਂ। ਰਿਜ਼ਲਟ ਦੇਖਾਂਗੇ ਇਹਨਾਂ ਦਾ ਕਿਹੋ ਜਿਹਾ ਆਉਂਦਾ ਹੈਗਾ ਮੀਟਿੰਗ ਤੋਂ ਬਾਅਦ, ਵੀ ਕਿਹੋ ਜਿਹੇ ਕਤੂਰੇ ਆਉਂਦੇ ਆ ਇਹਨਾਂ ਦੇ। ਦੇਖੋ, ਤੇ ਉਹ ਫੀਮੇਲ ਹੈ, ਇਹ ਮੇਲ ਹੈ। ਇਹਨਾਂ ਦੋਨਾਂ ਦੀ ਮੀਟਿੰਗ ਬਸ ਥੋੜ੍ਹੇ ਟਾਈਮ ਤੱਕ ਕਰਾ ਦਾਂਗੇ। ਇੱਕ ਵਾਰੀ ਮਿਸਿੰਗ ਕਰਾ ਕੇ, ਪਹਿਲੀ ਹੀਟ ਮਿਸ ਕਰਾ ਕੇ, ਉਸ ਤੋਂ ਬਾਅਦ ਫਿਰ ਇਹਨਾਂ ਦੀ ਹੀਟਿੰਗ ਕਰਾ, ਸੌਰੀ ਸੱਚ, ਮੀਟਿੰਗ ਕਰਾ ਦਾਂਗੇ। ਤੇ ਜੇ ਕਿਸੇ ਨੂੰ ਚਾਹੀਦੇ ਵੀ ਹੋਏ ਤਾਂ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਦੀ ਪੱਪੀ ਵੀ ਸੇਲ ਕਰਾਂਗੇ। ਚੈੱਕ ਕਰੋ ਤੁਸੀਂ ਕੇਰਾਂ, ਚੈੱਕ ਕਰੋ ਵੀ ਕਿਵੇਂ ਉਹ ਕਰਦੇ ਆ ਇਹ ਮੀਟਿੰਗ। ਇਹਨੂੰ ਛੱਡੀਏ ਆਪਾਂ, ਦੇਖਾਂਗੇ ਫਿਰ ਕਿੰਨੀ ਕੁ ਚੌੜ ਕਰਦੀ ਹੈ। ਇਹਨੂੰ ਛੱਡ ਕੇ ਦੇਖਦੇ ਹਾਂ ਇੱਕ ਮਿੰਟ। ਖੜ੍ਹ ਜਾ, ਖੜ੍ਹ ਜਾ, ਬਸ। ਕਿਵੇਂ ਛੱਡੀ ਜਾਊਗੀ ਇਹ? ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ ਨਾ, ਖੜ੍ਹ ਜਾ ਯਾਰ ਇੱਕ ਮਿੰਟ। ਅੱਛਾ, ਇਹ ਨਟ ਨੁਟ ਕਸਿਆ ਹੋਇਆ ਬਈ। ਆਹ ਦੇਖ, ਨਟ ਕਸਿਆ ਹੋਇਆ ਬਈ ਇਹਦੇ ਆਹ। ਇੱਕ ਤਾਂ ਹੁੰਦਾ ਉਹ, ਖੜ੍ਹ ਜਾ ਇੱਕ ਮਿੰਟ, ਖੜ੍ਹ ਜਾ ਯਾਰ। ਇੱਕ ਤਾਂ ਹੁੰਦਾ ਦੂਜੇ ਲੋਟ ਵਾਲਾ ਬਈ, ਇਹਦੇ ਨਟ ਕਸਿਆ ਹੋਇਆ। ਆਹ ਦੇਖੋ, ਨਵੇਂ ਤਰੀਕੇ ਦੇ ਲੌਕ ਆਇਆ ਇਹਦਾ। ਹੈਂ, ਖੜ੍ਹ ਜਾ, ਇੱਧਰੋਂ ਵੀ ਕੱਢ ਹੀ ਦਈਏ। ਚਲੋ ਬਈ, ਕੱਢਤਾ। ਆਹ ਦੇਖੋ ਬਈ, ਇੱਕ ਦੂਜੇ ਨਾਲ ਬਾਹਲੀ ਬਾਹਲੀ ਚੌੜ ਕਰਦੇ ਆ।
ਚਲੋ ਆਹ ਇਹਦਾ ਕੁੰਡਾ ਨਾ ਆਪਾਂ ਆ ਕੇ ਪਾਵਾਂਗੇ। ਆਹ ਕੁੰਡਾ ਯਾਰ ਇਹਦਾ, ਇਹ 'ਚ ਨਹੀਂ ਪਈ ਜਾਂਦਾ। ਓਹੋ, ਉਧਰੋਂ ਉਹਦੇ ਲੱਛਣ ਨਹੀਂ ਲੋਟ ਆ ਰਹੇ। ਚਲੋ ਪੈ ਗਿਆ ਬਈ। ਦੇਖੋ ਬਈ, ਲੈ ਬਈ, ਕਿਉਂ ਬਈ, ਦੇਖ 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 ਬਈ, ਦੇਖ ਬਈ, ਕਿਉਂ ਬਈ, ਦੇਖਦੇ ਹੋ? ਦੇਖੀ ਜਾਓ ਹੁਣ ਤੁਸੀਂ ਇਹ ਕਿਵੇਂ ਕਰਦੇ ਇੱਕ ਦੂਜੇ ਨਾਲ ਝੱਟ। ਇਹ ਕਿਉਂ ਓਏ, ਕਿਉਂ ਓਏ, ਉਹ ਤੇਰੀ। ਇਹ ਤਾਂ ਮੈਂ ਛੱਡਿਆ ਨਹੀਂਗਾ, ਤੁਸੀਂ ਫੇਰ ਦੇਖਣਾ ਹੋਵੇ। ਜੇ ਇਹਨੂੰ ਛੱਡ ਦੇਣਾ ਫੇਰ ਇਹ ਨਾ ਇਹ ਫੜਿਆ ਨਹੀਂ ਜਾਂਦਾ ਯਾਰ ਇਹ ਨਾ। ਮੈਂ ਇਹਨੂੰ ਜ਼ਿਆਦਾਤਰ ਬੰਨ੍ਹ ਕੇ ਹੀ ਰੱਖਦਾ ਹੁੰਦਾ ਤੇ ਨਹੀਂ ਫਿਰ ਨਾ ਇਹ ਅਵਾਰਾਗਰਦੀ ਕਰਨ ਲੱਗ ਜਾਂਦਾ ਜੇ ਬਾਹਲਾ ਟਾਈਮ ਖੁੱਲ੍ਹਾ ਰਹੇ ਜੇ। ਆਹ ਵੀ ਬੰਨ੍ਹੀ ਹੁੰਦੀ ਹੈ ਜ਼ਿਆਦਾਤਰ। ਲੈ ਐਂ ਘੁਮਾ ਕੇ ਲੈ ਜਾਂਦਾ, ਦੇਖੋ, ਦੇਖ ਦੇਖ, ਦੇਖੋ ਬਈ, ਉਹ ਦੇਖੋ, ਉਹ ਗਈ ਲੈ। ਕਿਉਂ ਓਏ, ਕਿ ਦੇਖੀ ਇਹਨੂੰ ਵੀ ਛੱਡ ਕੇ, ਲੈ ਇਹਨੂੰ ਵੀ ਛੱਡ ਦਿੰਨੇ ਯਾਰ, 2 ਮਿੰਟ ਖੜ੍ਹ ਜਾ, ਉਰੇ ਆ ਓਏ। ਚੱਲ ਆਇਆ, ਤੈਨੂੰ ਵੀ ਛੱਡ ਦਿੰਨਾ ਫਿਰ, ਐਂ ਕਾਹਤੋਂ ਕਰਦਾ? ਖੜ੍ਹ ਤਾਂ ਜਾ ਇੱਕ ਮਿੰਟ, ਖੜ੍ਹ ਜਾ ਯਾਰ ਇੱਕ ਮਿੰਟ, ਖੜ੍ਹ ਤਾਂ ਜਾ ਇੱਕ ਮਿੰਟ ਫਿਰ। ਲੈ ਫਿਰ ਐਂ ਛੁਡਾ ਲੇਗਾ ਦੱਸ ਵੀ, ਇੱਕ ਮਿੰਟ ਖੜੇਗਾ ਫਿਰ ਹੀ ਛੁੱਟੇਗਾ। ਸਬਰ ਤਾਂ ਕਰਦਾ ਨਹੀਂ ਹੈਗਾ। ਦੇਖ ਬਈ ਓਏ, ਦੇਖੋ ਬਈ, ਦੇਖੋ ਬਈ, ਦੇਖੋ ਬਈ, ਹੁਣ ਤੁਸੀਂ ਦੇਖੋ ਇਹਨਾਂ ਦੇ। ਕਿਉਂ ਓਏ? ਆਏ ਬਾਈ ਦੇਖ ਜੀ ਤੁਸੀਂ ਨਾ, ਇੱਧਰ ਨਾ ਵੜੋ ਸਬਜ਼ੀ ਚ। ਉਰੇ ਆ, ਉਰੇ। ਤੋਏ, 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 ਤੋਏ। ਜਰਮਨ, ਉਰੇ ਆ। ਉਰੇ ਆ। ਜਰਮਨ, ਉਰੇ ਆ। ਲਾ, ਲਗ, ਲਗ, ਲਗ। ਤੋਏ, ਤੋਏ, ਤੋਏ। ਆਹ ਦੇਖੋ, ਐਂ ਨਹੀਂ ਛੱਡਦਾ ਹੁੰਦਾ ਇਹ, ਕੋਈ ਕਮਾਂਡ ਹੀ ਨਹੀਂ ਮੰਨਦੇ। ਉਦੋਂ ਬਾਅਦ ਜਮਾਂ ਅਨਲਿਮਟਿਡ ਹੀ ਹੋ ਜਾਂਦੀ ਹੈ ਗੱਡੀ ਇਹਨਾਂ ਦੀ। ਇਹਨਾਂ ਨੂੰ ਮੈਂ ਤਾਂ ਹੀ ਨਹੀਂ ਛੱਡਦਾ ਹੁੰਦਾ ਫਿਰ। ਇੱਕ ਇਹ ਦੋਨੇ, ਇਕੱਲਾ ਤਾਂ ਹਜੇ ਫੇਰ ਵੀ ਆ ਜਾਂਦਾ ਹੈਗਾ, ਤੇ ਦੋਨੇ ਰਲ ਕੇ ਤਾਂ ਨਾ ਇਹ ਬਸ। ਤੀਜਾ ਆਹ ਫਿਰਦਾ ਆਪਣਾ ਆੜੀ ਆਸਕਰ ਲੇਵਲ ਰੈਂਬੋ, ਆਹ ਫਿਰਦਾ ਰੈਂਬੋ। ਕਿਵੇਂ ਹੈ? ਆਹ ਦੇਖੋ, ਇਹਦੀ ਮਾਂ ਲੈ ਕੇ ਆਇਆ ਸੀਗਾ ਬਈ ਲੈਬਰਾ ਮੈਂ, ਉਹ ਪੂਰੀ ਪਿਓਰ ਸੀਗੀ। ਇਹ ਵੀ ਵੈਸੇ ਠੀਕ ਹੈਗਾ, ਪਰ ਇਹਦੀ ਮਾਂ ਇਦੋਂ ਵੀ ਫੁੱਲ ਪਿਓਰ ਸੀ। ਇਹ ਵੀ ਆਪਾਂ ਰੱਖਿਆ ਹੋਇਆ ਹੈਗਾ। ਤੇ ਕਿੱਧਰ ਗਿਆ? ਚਲੋ ਯਾਰ, ਹੁਣ ਤਾਂ ਦਿਖਣੋਂ ਹੀ ਹਟ ਗਿਆ ਕੁਛ। ਠੀਕ ਆ ਭਰਾ, ਇਹਨਾਂ ਨੂੰ ਮੈਂ ਗੇੜਾ ਗੂੜਾ ਖਵਾ ਕੇ ਤੇ ਬੰਨ੍ਹ ਦਾਂਗਾ, ਉਹ ਤੋਂ ਬਾਅਦ ਫੇਰ ਤੁਹਾਨੂੰ ਕੱਲ੍ਹ ਨੂੰ ਦਿਖਾਊਂ ਇਹਨਾਂ ਦੀ ਦੂਜੀ ਵੀਡੀਓ।